ਪੰਜਾਬ 'ਚ ਅਠਾਰਾਂ ਸੌ ਛਪੰਜਾ 'ਚ ਸਿੱਖਿਆ ਮਹਿਕਮਾ ਸਥਾਪਿਤ ਹੋ ਜਾਂਦਾ ਹੈ ਤੇ ਅਠਾਰਾਂ ਸੌ ਅਠਵੰਜਾ ਦੇ ਅੰਤ ਤੱਕ ਗਿਆਰਾਂ ਸੌ ਪੰਜਾਹ ਸਕੂਲ ਪਿੰਡਾਂ 'ਚ ਸਥਾਪਿਤ ਕੀਤੇ ਜਾਂਦੇ ਆ। ਅਠਾਰਾਂ ਸੌ ਸੱਠ 'ਚ ਲਾਹੌਰ ਅੰਦਰ ਇੱਕ ਮੈਡੀਕਲ ਕਾਲਜ ਬਣਦਾ ਹੈ। ਕਲਕੱਤੇ ਦੇ ਪ੍ਰੈਜ਼ੀਡੈਂਸੀ ਕਾਲਜ ਦੇ ਮਾਡਲ ਤੇ ਲਾਹੌਰ 'ਚ ਅਠਾਰਾਂ ਸੌ ਚੌਂਹਠ 'ਚ ਗੌਰਮੈਂਟ ਕਾਲਜ ਲਾਹੌਰ ਬਣਦਾ, ਜਿੱਥੇ ਅੰਗਰੇਜ਼ੀ ਅੰਦਰ ਉੱਚ ਸਿੱਖਿਆ ਦਿੱਤੀ ਜਾਂਦੀ ਹੈ। ਅਠਾਰਾਂ ਸੌ ਪੈਂਹਠ 'ਚ ਗੌਰਮੈਂਟ ਕਾਲਜ ਦਾ ਪ੍ਰਿੰਸੀਪਲ ਬਣ ਚੁੱਕਿਆ ਲਿਟਨਰ ਅੰਜੁਮਨ ਪੰਜਾਬ ਨਾਂ ਦੀ ਇੱਕ ਸਾਹਿਤਕ ਤੇ ਸਿੱਖਿਆ ਸੁਸਾਇਟੀ ਬਣਾਉਂਦਾ, ਜਿਸ ਦਾ ਉਦੇਸ਼ ਪੰਜਾਬੀਆਂ ਦਾ ਆਧੁਨਿਕ ਸਿੱਖਿਆ ਵੱਲ ਪਸਾਰਾ ਕਰਨਾ ਸੀ। ਪੰਜਾਬ ਦੇ ਹਿੰਦੂ, ਸਿੱਖ ਅਤੇ ਮੁਸਲਮਾਨ ਅਲੀਟ ਦਾ ਇਸ ਨੂੰ ਵੱਡਾ ਸਮਰਥਨ ਮਿਲਦਾ ਹੈ। ਇਸ ਸਾਹਿਤਕ ਸੰਸਥਾ ਅੰਜੁਮਨ ਪੰਜਾਬ ਦੇ ਤਹਿਤ ਬ੍ਰਿਟਿਸ਼ ਹਕੂਮਤ ਦੇ ਵਿਰੋਧ ਦੇ ਬਾਵਜੂਦ ਅਠਾਰਾਂ ਸੌ ਚੁਰੰਜਾ ਦੇ ਐਜੂਕੇਸ਼ਨ ਡਿਸਪੈਚ ਤਹਿਤ ਪੰਜਾਬ 'ਚ ਇੱਕ ਯੂਨੀਵਰਸਿਟੀ ਮੰਗਣ ਤੇ ਜ਼ੋਰ ਦਿੰਦੇ ਨੇ, ਕਿਉਂਕਿ ਪੰਜਾਬ ਦੇ ਕਾਲਜ ਉਦੋਂ ਤੱਕ ਕਲਕੱਤਾ ਯੂਨੀਵਰਸਿਟੀ ਨਾਲ ਜੁੜੇ ਹੋਏ ਸੀ। ਪੰਜਾਬ ਦੀ ਸਿੱਖਿਆ 'ਚ ਉਦੋਂ ਦੀ ਸਭ ਤੋਂ ਵੱਡੀ ਸਮੱਸਿਆ ਇਹ ਸੀ ਕਿ ਸਿਲੇਬਸ ਤੇ ਪੇਪਰ ਸਭ ਕੁਝ ਬੰਗਾਲ ਦੇ ਇਤਿਹਾਸ ਤੇ ਬੰਗਾਲ ਦੀਆਂ ਲੋੜਾਂ ਮੁਤਾਬਕ ਜੁੜਿਆ ਹੋਇਆ ਸੀ। ਵੈਸੇ ਲਿਟਨਰ ਨੇ ਪੰਜਾਬ ਅੰਦਰ ਇੱਕ ਓਰੀਐਂਟਲ ਯੂਨੀਵਰਸਿਟੀ ਬਣਾਉਣ ਤੇ ਵੀ ਜ਼ੋਰ ਦਿੱਤਾ ਸੀ, ਜੋ ਇਸ ਖਿੱਤੇ ਅੰਦਰ ਗਿਆਨ, ਵਿਗਿਆਨ ਤੇ ਸਿੱਖਿਆ ਦੇ ਪਸਾਰੇ 'ਚ ਸਹਾਈ ਹੋ ਸਕੇ, ਪਰ ਇਸ ਦੇ ਓਰੀਐਂਟਲ ਯੂਨੀਵਰਸਿਟੀ ਪ੍ਰੋਜੈਕਟ ਤੇ ਕੋਈ ਸਹਿਮਤੀ ਨਹੀਂ ਬਣੀ।